ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਟੈਰਰਿਜ਼ਮ ਐਂਡ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰਸਰ ਸਾਹਿਬ ਨੂੰ ਬਹੁਤ ਅੱਛੀ ਕਾਮਯਾਬੀ ਮਿਲੀ ਹੈ ਇੱਕ ਹੋਰ 10 ਸਫੈਸਟੀਕੇਟਿਡ ਵੈਪਨਸ ਅਸੀਂ ਫੜੇ ਹੈ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਹੈ ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਜ਼ ਜਿਹੜੀ ਪੁਸ਼ਨ ਕਰਨ ਦਾ ਨੈਟਵਰਕ ਸਾਰਾ ਉਹ ਡਿਸਪੈਂਟਲ ਕੀਤਾ ਗਿਆ ਹੈ ਇਹ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਐ ਇਸ ਏਰੀਏ ਦਾ ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ ਉਹ ਤੋਂ ਜਿਹੜੀ ਰਿਕਵਰੀ ਹੋਈ ਐ ਉਹ 2.5 ਲੱਖ ਦੀ ਹੋਈ ਐ ਜਿਹੜੇ ਸਫਿਸਟੀਕੇਟਿਡ ਪਿਸਟਲ ਨੇ ਦਾਸ ਉਹਦੇ ਚ ਪੀਐਕਸ 5 ਤਿੰਨੇ ਗਲੌਕ ਤਿੰਨੇ ਪੀਐਕਸ 5 ਦੇ 30 ਬੋਰ ਦੇ ਨੇ ਗਲੌਕ 9 ਐਮ ਐਮ ਇੱਕ ਬਰਾਇਟਾ ਫੋਰਨ ਮੇਡ ਪਿਸਟਲ ਐ 9 ਐਮ ਐਮ ਦਾ ਤੇ 30 ਬੋਰ ਦੇ ਤਿੰਨ ਹੋਰ ਪਿਸਟਲ ਨੇ ਜਿਹੜੇ ਬੜੇ ਸਫਿਸਟੀਕੇਟਿਡ ਨੇ ਇਹਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਅਮਰਜੀਤ ਬਾਉ ਇਹ ਮਾਜੀ ਮੇਉ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਜਨਾਲਾ ਸੈਕਟਰ ਦੇ ਵਿੱਚ ਅਮਰਸਰ ਰੂਰਲ ਦੂਜਾ ਮਨਵੀਰ ਸਿੰਘਾਂ ਬਾ ਤਾਰਾ ਸਿੰਘ ਦਾ ਪੀਐਸ ਖਾਲੜਾ ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਕਰਨਦਾਰਨ ਡਿਸਟ੍ਰਿਕਟ ਦੇ ਵਿੱਚ ਤੇ ਜਿਹੜਾ ਹਵਾਲੇ ਦਾ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਹੈ ਉਹ ਮੁਹੰਮਦ ਤੌਫੀਕ ਖਾਂ ਇਲੀਅਸ ਬਬਲੂ ਹੈ ਜਿਹੜਾ ਗੋਤਮਨਗਰ ਮੁੰਬਈ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟਡ ਜਿਹੜੀ ਅਕੋਮੋਡੇਸ਼ਨ ਲੈ ਕੇ ਤੇ ਉਸ ਆਪਣੀ ਜਿਹੜੀ ਨਫੇਰੀਅਸ ਐਕਟੀਵਿਟੀਆਂ ਹੈ ਲਾਈਕ ਇਸ ਸਮਗਲਿੰਗ ਐਕਟੀਵਿਟੀਆਂ ਦਾ ਪੈਸਾ ਉਹਨੂੰ ਹਵਾਲਾ ਰਾਈ ਬਾਹਰ ਭੇਜਣ ਦਾ ਕੰਮ ਕਰਦਾ ਸੀ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਜਿਹੜਾ ਇਹ ਸਿੰਡੀਕੇਟ ਹੈ ਇਹ ਡਿਸਮੈਂਟਲ ਕੀਤਾ ਗਿਆ ਕਿਉਂਕਿ ਤੁਸੀਂ ਸਮਝਦੇ ਹੋ ਕਿ ਕ੍ਰਾਸ ਬਾਰਡਰ ਜਿਹੜੀ ਹਮੇਸ਼ਾ ਇਹ ਸਾਡੇ ਉੱਤੇ ਉਹਨਾਂ ਦੇ ਜਿਹੜੇ ਮਨਸੂਬੇ ਨੇ ਇਹ ਰਹਿੰਦੇ ਆ ਕਿ ਕਿਸੇ ਤਰ੍ਹਾਂ ਡਿਸਟਰਬੈਂਸ ਕਰਨ ਪੀਸ ਤੇ ਲਾਉਂਡ ਆਰਡਰ ਨੂੰ ਡਿਸਟਰਬ ਕਰਨ ਔਰ ਇੰਨੇ ਸਫਿਸਟੀਕੇਟਡ ਵੈਪਨਸ ਫੜੇ ਜਾਣ ਨਾਲ ਜਿਹੜੀ ਉਹਨਾਂ ਦੀਆਂ ਪਲਾਨਸ ਨੇ ਉਹ ਬਿਲਕੁਲ ਖਤਮ ਹੋ ਗਈਆਂ ਇਸ ਗੱਲ ਨਾਲ ਇਸ ਮੋਡਿਊਲ ਦੇ ਰਿਲੇਟਡ ਸੋ ਇਹਦੇ ਚ ਸਾਡੇ ਡੀਸੀਪੀ ਰਵਿੰਦਰਪਾਲ ਜੀ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੂੰ ਮੈਂ ਦਿਲੀ ਵਾਰਕ ਬਾਤ ਦਿੰਦਾ ਦੂਸਰੀ ਗੱਲ ਜਿਹੜੀ ਤੁਹਾਡਾ ਬਹੁਤ ਇੰਪੋਰਟੈਂਟ ਸ਼ੇਅਰ ਮੈਂ ਕਰਦਾ ਹੀ ਰਹਿਣਾ ਪਹਿਲਾਂ ਕਿ ਏਜ ਗਰੁੱਪ ਏਜ ਪ੍ਰੋਫਾਈਲ ਆਫ ਅਕਿਊਜ਼ਡ ਇਹਦੇ ਚ ਵੀ ਜਿਹੜੇ ਦੋਨੇ ਪੰਜਾਬੀ ਲੜਕੇ ਨੇ ਇਹ ਵੀ ਇੱਕ 22 ਸਾਲ ਦਾ ਇੱਕ 26 ਸਾਲ ਦਾ ਸੋ ਮੈਂ ਤੁਹਾਡੇ ਮਾਧਿਅਮ ਨਾਲ ਜ਼ਰੂਰ ਯੂਥ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਛੋਟੇ ਲਾਲਚ ਪਿੱਛੇ ਇਹ ਕੰਮ ਨਾ ਕਰੋ ਬਾਹਰ ਬੈਠੇ ਲੋਕ ਇੱਕ ਕ੍ਰਾਸ ਬਾਰਡਰ ਤੇ ਜਿਹੜੇ ਬੈਠੇ ਲੋਕ ਨੇ ਉਹ ਤੁਹਾਨੂੰ ਮਿਸਯੂਜ਼ ਕਰ ਲੈਂਦੇ ਨੇ ਅਲਟੀਮੇਟਲੀ ਕਾਨੂੰਨ ਦਾ ਜਿਹੜੀ ਗ੍ਰਿਫਤ ਹੈ ਉਹਦੀ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਅਤੇ ਸਾਰਿਆਂ ਦੀ ਲਾਈਫ ਖਰਾਬ ਹੁੰਦੀ ਹੈ 22 ਤੇ 26 ਸਾਲ ਬੜੇ ਯੰਗ ਫਾਰਮੇਟਿਵ ਏਜ ਏਜ ਦੇ ਬੱਚੇ ਆ ਔਰ ਜਿਹੜੇ ਪੁਰਾਣੇ ਬੰਦੇ ਨੇ ਜਿਵੇਂ ਬਾਹਰ ਬੈਠੇ ਕੋਈ ਬੰਬੇ ਤੋਂ ਆ ਕੇ ਕੰਮ ਕਰ ਰਿਹਾ ਤਾਂ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਨੂੰ ਕੀ ਇੱਥੇ ਇੰਟਰਸਟ ਹੈ ਸਾਡੀ ਸਟੇਟ ਨਾਲ ਜਿਹੜੀ ਇਹਦੇ ਚ ਇੱਕ ਹੋਰ ਇੰਪੋਰਟੈਂਟ ਗੱਲ ਹੈ ኦਪਰੇਸ਼ਨਲ ਉਹ ਇਹ ਹੈ ਕਿ ਹੈਂਡਲਰ ਪਾਕਿਸਤਾਨ ਦਾ ਸੇਮ ਹੈ ਦੋ ਸੈਕਟਰਸ ਯੂਜ਼ ਕੀਤੇ ਜਾ ਰਹੇ ਨੇ ਫਾਰ ਪਸ਼ਿੰਗ ਇਨ ਕਨਸਾਈਨਮੈਂਟਸ ਇੱਕ ਅਜਨਾਲਾ ਸੈਕਟਰ ਇੱਕ ਪਿੱਕਿੰਗਮੈਂਟ ਸੈਕਟਰ ਤੋ ਉਹੀ ਗੱਲ ਫੇਰ ਦੁਬਾਰਾ ਜਿਵੇਂ ਹੀਰੋਇਨ ਦੀ ਰਿਕਵਰੀਜ਼ ਜਾਂ ਹੋਰ ਕਲੀਆਂ ਕਸਾਈਨਮੈਂਟਸ ਹੁੰਦੀਆਂ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਸ਼ਿਕਾਰ ਹੋ ਰਹੇ ਨੇ ਇਸ ਜਿਹੜੀ ਉਹਨਾਂ ਦੀ ਉਹਨਾਂ ਵਾਸਤੇ ਜਾਲ ਵਿਛਾਇਆ ਜਾ ਰਿਹਾ ਕ੍ਰਾਸ ਬਾਰਡਰ ਤੋ ਮੈਂ ਹਮੇਸ਼ਾ ਇਸ ਸਮਾਜ ਪ੍ਰਤੀ ਜਿਹੜੀ ਗੱਲ ਆ ਉਹਨੂੰ ਜ਼ਰੂਰ ਦਰਹਾਇਆ ਐਸੇ ਕਰਕੇ ਥੈਂਕ ਯੂ